ਅੱਜ ਦੀ ਵੀਡੀਓ ਦੇ ਵਿੱਚ اک ਆਪਾਂ ਅਜਿਹੀ ਘਟਨਾ ਦਾ ਜ਼ਿਕਰ ਕਰਾਂਗੇ ਜਿਹਨੂੰ ਸੁਣ ਕੇ ਤੁਸੀਂ ਵੀ ਅੰਦਰ ਤੱਕ ਹਿੱਲ ਜਾਓਗੇ ਵੀ ਦੁਨੀਆ ਇੱਥੋਂ ਤੱਕ ਯਾਰ, ਕਿੰਨਾ ਦਿਮਾਗ ਹੈ ਦੁਨੀਆ ਦਾ, ਕਿੰਨੀ ਦੁਨੀਆ ਅੱਗੇ ਲੰਘ ਚੁੱਕੀ ਹੈ। ਤੇ ਇਹ ਵੀਡੀਓ ਤੋਂ ਆਪਾਂ ਬਹੁਤ ਵੱਡੀ ਪ੍ਰੇਰਨਾ ਲੈ ਸਕਦੇ ਹਾਂ, ਇਸ ਵੀਡੀਓ ਤੋਂ ਬੜੀ ਵੱਡੀ ਆਪਾਂ ਸਿੱਖਿਆ ਲੈ ਸਕਦੇ ਹਾਂ। ਤੇ ਉਹ ਜਿਹੜੀ ਘਟਨਾ ਸੁੱਖੇ ਨੂੰ ਕਿਸੇ ਬੰਦੇ ਨੇ ਘਟਨਾ ਉਹ ਸੁਣਾਈ ਸੀ।
ਆਹ ਸੁਣਾਈ ਮੈਨੂੰ।
ਮੈਂ ਪੁੱਛਦਾ ਸੁੱਖੇ ਨੂੰ ਵੀ ਸਾਰੀ ਇਕੱਲੀ ਇਕੱਲੀ ਜੇਹੜੀ ਘਟਨਾ ਹੈ ਉਹਦੀ ਸਾਰੀ ਤੁਸੀਂ A to Z ਆਪਣੇ ਵੀਰਾਂ ਭਰਾਵਾਂ ਨਾਲ ਸਾਂਝੀ ਕਰੋ, ਵੀ ਬਾਰੇ ਸਾਰੀ ਜਾਣਕਾਰੀ ਦਿਓ ਸ਼ੁਰੂ ਤੋਂ ਲੈ ਕੇ।
ਸਾਰੀ ਜਾਣਕਾਰੀ ਦੇਵਾਂਗੇ। ਤੇ ਪਹਿਲਾਂ ਆਪਾਂ ਇਹ ਆਖਾਂਗੇ ਤੇ ਜਿਹੜਾ ਲਾਲਚ ਹੁੰਦਾ ਨਾ, ਲਾਲਚ, ਇਹ ਲਾਲਚ ਬੁਰੀ ਬਲਾ।
ਬਿਲਕੁਲ ਜੀ।
ਠੀਕ ਨਾ?
ਬਹੁਤ ਬੁਰੀ ਬਲਾ।
ਇਹ ਜਿਹੜਾ ਲਾਲਚ, ਇਹ ਬੁਰੀ ਬਲਾ ਤੇ ਕਈ ਬੰਦੇ ਲਾਲਚ ਕਰ ਜਾਂਦੇ ਨੇ। ਤੇ ਗੱਲ ਉਹਨੇ ਮੈਨੂੰ ਇਹ ਸੁਣਾਈ ਸੀ ਕਿ ਉਹ ਵੀਰ ਮੇਰਾ ਆਖੇ ਕਿ ਸਾਨੂੰ ਯੂਪੀ ਵਾਲੇ ਪਾਸੋਂ ਇੱਕ ਫੋਨ ਆਇਆ।
ਠੀਕ ਹੈ ਜੀ।
ਫੋਨ ਇਹ ਆਇਆ ਕਿ ਮੈਨੂੰ ਇੱਕ ਸੋਨੇ ਦੀ ਇੱਟ ਲੱਭੀ ਆ। ਅੱਛਾ। ਤੇ ਕੋਈ ਪੁਰਾਣਾ ਕੋਈ ਕਿਲ੍ਹਾ ਸੀ ਤੇ ਉੱਥੇ ਖੁਦਾਈ ਕਰਦੇ ਪਏ ਸੀ ਅਸੀਂ।
ਅੱਛਾ ਜੀ, ਮੈਂ ਤੁਹਾਡੀ ਮਾੜੀ ਜਿਹੀ ਗੱਲ ਟੋਕਣ ਲੱਗਾ। ਜਿਹੜੇ ਬੰਦੇ ਨੇ ਫੋਨ ਲਾਇਆ, ਉਹ ਬੰਦਾ ਕਿੱਥੋਂ ਦਾ ਸੀ ਤੇ ਭਈਆ ਸੀ ਜਾਂ ਉਹ ਜਾਣਦਾ ਸੀ ਉਹਨਾਂ ਨੂੰ ਪਹਿਲਾਂ?
ਨਹੀਂ, ਜਾਣਦਾ ਨਹੀਂ, ਅਚਾਨਕ ਫੋਨ ਆਇਆ ਕਿ ਜਿਵੇਂ ਆਪਣੇ ਫੋਨ ਤੇ ਅਚਾਨਕ ਕੋਈ ਫੋਨ ਆ ਜਾਂਦਾ ਤੇ ਉਹ ਆਂਹਦਾ ਕਿ ਇਸ ਤਰ੍ਹਾਂ ਕਰਕੇ ਤੁਹਾਡਾ ਪੰਜਾਬ ਤੋਂ ਨੰਬਰ ਏ ਤੇ ਪੰਜਾਬ ਦੇ ਬੰਦੇ ਇਹੋ ਜਿਹੀ ਚੀਜ਼ ਜਾਣੀ ਕਿ ਦਿਲ ਵੱਡਾ ਕੱਢ ਕੇ ਨਾ ਖਰੀਦ ਲੈਂਦੇ ਨੇ।
ਖਰੀਦ ਲੈਂਦੇ।
ਤੇ ਸਾਡੇ ਉਹ ਆਂਹਦੇ ਨੇ ਗਰੀਬੀ ਏ ਤੇ ਸਾਡੇ ਕੋਲੋਂ ਕਿਸੇ ਨੇ ਖਰੀਦਣੀ ਨਹੀਂ ਹੈਗੀ।
ਖਰੀਦਣੀ ਨਹੀਂ ਹੈਗੀ।
ਤੇ ਤੁਸੀਂ ਆਵੋ ਤੇ ਤੁਹਾਨੂੰ ਬੜੇ ਉਹਨੇ ਇਹਨੇ ਜਾਣੀ ਕਿ ਪੂਰਾ ਲਾਲਚ ਵੀ ਦਿੱਤਾ, ਤਸੱਲੀ ਵੀ ਦਿੱਤੀ, ਇੰਨੇ ਨੂੰ ਸੋਨਾ ਤੁਹਾਨੂੰ ਮਿਲ ਜੇਗਾ ਤੇ ਬਿਸਕੁਟ ਲੱਭੇ ਨੇ, ਇੱਟਾਂ ਲੱਭੀਆਂ ਨੇ ਸੋਨੇ ਦੀਆਂ, ਤੇ ਜਿਵੇਂ ਵੀ ਹੁੰਦਾ ਤੁਸੀਂ ਲੈ ਜਾਓ ਤੇ ਤੁਹਾਨੂੰ ਬਹੁਤ ਘੱਟ ਰੇਟ ਤੇ ਦੇਵਾਂਗੇ।
ਪੂਰਾ ਲਾਲਚ ਦਿੱਤਾ। ਠੀਕ ਹੈ ਜੀ, ਆਪਣੇ ਲੋਕ ਭੋਲੇ ਹੁੰਦੇ ਆ।
ਆਪਣੇ ਲੋਕ ਤੇ ਫਿਰ ਇਹੋ ਜਿਹੇ ਕੰਮਾਂ ਨੂੰ ਤਾਂ ਸਾਰੇ ਹੁਸ਼ਿਆਰ ਨੇ, ਤੈਨੂੰ ਪਤਾ।
ਹਾਂ, ਲਾਲਚ ਵੀ ਹੋ ਜਾਂਦਾ ਨਾ।
ਹਾਂ, ਪੰਜਾਬੀ ਜਿਹੜਾ ਤੈਨੂੰ ਪਤਾ ਕਿ ਥੋੜਾ ਦਿਲ ਥੋੜਾ ਇਹਨਾਂ ਦਾ ਵੱਡਾ ਹੁੰਦਾ ਪੰਜਾਬੀਆਂ ਦਾ। ਹਾਂ। ਤੇ ਫਿਰ ਇਹ ਆਖਦੇ ਨੇ ਕਿ ਚਲੋ ਕੋਈ ਗੱਲ ਨਹੀਂ, ਉਖਲੀ ਦੇ ਵਿੱਚ ਸਿਰ ਤੁੰਨ ਦਿਓ।
ਤੁੰਨ ਦਿਓ, ਬਿਲਕੁਲ।
ਅੱਗੇ ਜਾਂਦਿਆਂ ਨੂੰ ਜੋ ਕੁਛ ਮਰਜ਼ੀ ਹੋ ਜੇ।
ਅੱਛਾ ਜੀ, ਅੱਗੇ ਫਿਰ ਦੱਸੋ।
ਤੇ ਉਹ ਤੁਹਾਨੂੰ ਮੈਂ ਦੱਸਦਾ ਕਿ ਉਹ ਆਂਹਦਾ ਕਿ ਅਸੀਂ ਜਦੋਂ ਫਿਰ ਸਵੇਰੇ ਤੜਕੇ 4 ਵਜੇ ਨਾਲ ਪਰੌਂਠੇ ਪਕਵਾਏ ਤੇ ਬੰਨ੍ਹੇ ਤੇ ਨਿਕਲ ਗਏ ਅਸੀਂ ਯੂਪੀ ਨੂੰ।
ਤੁਰ ਪਏ।
ਤੁਰ ਪਏ ਕੇ। ਤੁਰ ਪਏ ਤੇ ਰਾਹ 'ਚ ਜਾ ਕੇ ਅਸੀਂ ਰੋਟੀ ਪਾਣੀ ਖਾਧਾ ਜਿਹੜਾ ਘਰੋਂ ਪਕਵਾ ਕੇ ਲਗਾਇਆ। ਉਸ ਤੋਂ ਬਾਅਦ ਜਦੋਂ ਫੋਨ ਕੀਤਾ ਤਾਂ ਉਹ ਆਂਹਦਾ ਸਾਨੂੰ ਫਲਾਣੀ ਥਾਂ ਤੇ ਆ ਜਾਓ।
ਠੀਕ ਹੈ ਜੀ।
ਥੋੜਾ ਜਿਹਾ ਪੰਧ ਜਾ ਕੇ ਤੇ ਫਿਰ ਅਸੀਂ ਫੋਨ ਕੀਤਾ ਉਹਨਾਂ ਨੂੰ, ਜਦੋਂ ਉਹਨਾਂ ਦੇ ਨਜ਼ਦੀਕ ਅੱਪੜ ਗਏ ਤੇ ਉਹਨਾਂ ਫਿਰ ਆਖਿਆ ਕਿ ਤੁਸੀਂ ਐਸ ਥਾਂ ਤੇ ਆ ਜਾਓ। ਫਿਰ ਉਹ ਦੂਜੀ ਤੋਂ ਤੀਜੀ ਥਾਂ ਤੇ ਅੱਪੜ ਗਏ, ਜਿਹੜਾ ਉਹਨਾਂ ਦੱਸਿਆ ਐਡਰੈਸ ਦਿੰਦੇ ਰਹੇ।
ਗੱਡੀ ਇਹਨਾਂ ਕੋਲ ਮੇਰੇ ਹਿਸਾਬ ਨਾਲ ਨੋਵਾ
ਹਾਂ, ਵੱਡੀ ਨੋਵਾ, ਹਾਂ, ਵੱਡੀ ਨੋਵਾ ਕਰਕੇ ਗਿਆ ਸੀ, ਉਹਨਾਂ ਦੱਸਿਆ ਸੀ।
ਵੱਡੀ ਗੱਡੀ ਸੀ।
ਤੇ ਉਹਨਾਂ ਵਿੱਚ ਇੱਕ ਬੰਦਾ ਹੈਗਾ ਸੀ ਸਿਆਣਾ।
ਠੀਕ ਹੈ ਜੀ।
ਉਹ ਆਂਹਦਾ, ਗੁਰੂਓ, ਜਿਵੇਂ ਆਪਾਂ ਨੂੰ ਆਂਹਦੇ ਪਏ ਨੇ, ਹੋ ਸਕਦਾ ਕਿ ਆਪਣੇ ਕੋਲ ਪੈਸੇ ਖੋਹ ਲੈਣ, ਖੋਹ ਕੇ ਆਪਾਂ ਨੂੰ ਮਾਰ ਕੇ ਜੰਗਲਾਂ ਸੁੱਟ ਦੇਣ ਤੇ ਜੰਗਲ ਹੀ ਜੰਗਲ ਅੱਗੇ ਹੈਗੇ ਨੇ। ਕਿਉਂ ਨਾ ਹੋਵੇ ਤੁਸੀਂ ਦੋ ਜਣੇ ਜਾਓ ਤੇ ਮੈਂ ਇੱਕ ਗੱਡੀ ਕੋਲ ਬਹਿਨਾ ਤੇ ਪੈਸਾ ਟਕਾ ਆਪਦੇ ਕੋਲੋਂ ਰੱਖਦਾ।
ਪਿੱਛੇ ਰੱਖੋ ਪੈਸਾ, ਵੀ ਪੈਸਾ ਪਹਿਲਾਂ।
ਹਾਂ, ਸਿਰਫ ਦੋ ਜਣੇ ਜਾਓ ਤੁਸੀਂ।
ਹਾਂਜੀ।
ਉਹਨਾਂ ਨੇ ਅੱਗੇ ਕਿਰਾਏ ਤੇ ਕੀਤੀ।
ਕੀ?
ਉਹ ਭੂੰਡੀ ਭਾਂਡੀ ਜਿਹੜੀ ਉਹ ਦੱਸਿਆ ਉਹਨੇ ਆਟੋ।
ਛੋਟੀ ਆਟੋ।
ਉਹ ਗਾਂਹ ਲਾਗੇ ਰਹਿ ਗਏ ਸੀ ਨਾ। ਹਾਂਜੀ। ਉਹਨਾਂ ਆਟੋ ਜਾ ਕੇ ਕਿਰਾਏ ਤੇ ਕਰ ਲਈ।
ਅੱਛਾ ਜੀ।
ਤੇ ਆਪਣੇ ਸੋਨੂ ਵਰਗੀ ਆਟੋ ਸੀ, ਆਪਣੇ ਬੇਲੀ ਸੋਨੂ ਨੀ ਗਾ?
ਠੀਕ ਆ।
ਤੇ ਉਹਦੀ ਆਟੋ, ਹਾਂ, ਉਹਦੇ ਕੋਲ ਉਹਨਾਂ ਅੱਗੇ ਜਾ ਕੇ ਆਟੋ ਕੀਤੀ ਤੇ ਆਟੋ ਤੇ ਉਹ ਗਏ। ਗਏ ਤੇ ਉਹ ਹੌਲੀ ਹੌਲੀ ਫੋਨ ਤੇ ਜਿਵੇਂ ਜਿਵੇਂ ਗੱਲ ਹੁੰਦੀ ਗਈ, ਹੌਲੀ ਹੌਲੀ ਉਹ ਗਾਂਹ ਜੰਗਲਾਂ ਦੇ ਵਿੱਚ ਸੱਦ ਲਿਆ ਉਹਨੇ ਝਾੜੀਆਂ ਬੂਟੀਆਂ ਤੇ ਉਹ ਸੱਦੀ ਜਾਣ।
ਸੱਦ ਲਿਆ ਅੱਗੇ।
ਉਹ ਜਿਹੜੇ ਦੋ ਜਣੇ ਗਏ ਨਾ, ਉਹ ਵੀ ਸ਼ੈਤਾਨ ਸੀ।
ਅੱਛਾ, ਵੀ ਯਾਨੀ ਕਿ ਆਪਦੇ ਵੱਲੋਂ ਪੱਕੇ ਸੀ।
ਪੱਕੇ ਸੀ ਤੇ ਉਹ ਸੁਨਿਆਰੇ ਕੋਲੋਂ ਪੁੱਛ ਕੇ ਗਏ, ਸੁਨਿਆਰੇ ਨੇ ਤੇਜ਼ਾਬ ਵੀ ਦਿੱਤਾ ਜਿਹੜਾ ਸੋਨੇ ਦਾ ਤੇ ਪਿੱਤਲ ਦਾ ਪਤਾ ਲੱਗ ਜਾਏਗਾ।
ਹਾਂ, ਵੀ ਚੈੱਕ ਕਰਕੇ।
ਜਿਹੜਾ ਵੀ ਹੋਣਾ ਕੋਈ ਉਹਨਾਂ ਦਾ ਕੈਮੀਕਲ ਜਿਹਦੇ ਨਾਲ ਸੋਨੇ ਦਾ ਪਤਾ ਲੱਗ ਜਾਂਦਾ।
ਹਾਂਜੀ।
ਉਹ ਕਰ ਕਰਾ ਕੇ ਜਦੋਂ ਗਏ ਚਲੇ, ਗਾਂਹ ਦੀ ਗਾਂਹ ਜਾਂਦੇ ਗਏ।
ਅੱਛਾ ਜੀ।
ਤੇ ਅੱਗੋਂ ਉਹਨਾਂ ਆਖਿਆ, "ਗੁਰੂਓ, ਇੰਨਾ ਟਾਈਮ ਹੋ ਗਿਆ, ਆਪਾਂ ਨੂੰ ਫੋਨ ਕਰ ਕਰ ਕੇ ਗਾਂਹ ਸੱਦੀ ਜਾਂਦੇ ਨੇ।
ਹਾਂ।
ਇਹ ਨਾ ਹੋਵੇ ਕਿ ਭਾਵੇਂ ਆਪਣੇ ਨਾਲ ਧੋਖਾ ਹੋ ਜੇ।"
ਧੋਖਾ ਹੋ ਜੇ।
ਹਾਂ, ਤੇ ਉਹ ਆਂਹਦੇ ਕਿਵੇਂ ਕਰੀਏ? ਉਹ ਆਂਹਦੇ ਆਟੋ ਤਾਂ ਜਿਹੜੀ ਆਪਾਂ ਲੈ ਇੱਥੇ ਤੱਕਰ, ਇਹਨੂੰ ਦਈਏ ਆਪਾਂ ਕਿਰਾਇਆ।
ਕਿਰਾਇਆ।
ਕਿਰਾਇਆ ਦੇ ਕੇ ਤੇ ਆਪਾਂ ਨਿਕਲ ਗਏ ਪਿਛਾਂਹ ਨੂੰ ਕਰੀਏ। ਜਿਹੜਾ ਆਪਾਂ ਨੂੰ ਖਰਚਾ ਪੈ ਗਿਆ, ਉਹ ਤਾਂ ਪੈ ਗਿਆ, ਜਿਹੜੇ ਆਪਣੇ ਕੋਲ ਨੇ ਉਹ ਨਾ ਖੋਹ ਲੈਣ।
ਉਹ ਨਾ ਖੋਹ
ਜਾਂ ਆਪਾਂ ਨੂੰ ਇੱਥੇ ਕੋਈ ਘੇਰ ਲੈਣ, ਵੱਢ ਕੇ ਸੁੱਟ ਦੇਣ, ਮਗਰਲਿਆਂ ਨੂੰ ਫੋਨ ਕਰਾਉਣ ਜਾਂ ਪੈਸੇ ਦੇ ਕੇ ਜਾਓ, ਤੁਹਾਡੇ ਬੰਦੇ ਫੇਰ ਛੱਡਾਂਗੇ।
ਸੱਟ ਜਾਣ।
ਆਪਣੇ ਨਾਲ ਧੋਖਾ ਨਾ ਹੋ ਜੇ।
ਤੇ ਬੜਾ ਵੱਡਾ ਰਿਸਕ ਸੀ।
ਇਹ ਰਿਸਕ ਹੀ ਵੱਡਾ, ਜਦੋਂ ਆਪਣੀ ਜਾਣ ਪਛਾਣ ਨਹੀਂ ਹੈਗੀ। ਉਹਨਾਂ ਆਟੋ ਵਾਲੇ ਨੂੰ ਆਖਿਆ ਕਿ ਤੈਨੂੰ ਅਸੀਂ ਕਿਰਾਇਆ ਦੇਨੇ ਆਂ ਦੁੱਗਣਾ, ਤੇ ਤੂੰ ਪਿਛਾਂਹ ਨੂੰ ਮੋੜ ਤੇ ਭਜਾ ਦੇ। ਉਹਨਾਂ ਵੀਰ ਮੇਰਿਆ ਪਿਛਾਂਹ ਨੂੰ ਭਜਾ ਤੀ ਆਟੋ।
ਅੱਛਾ, ਆਟੋ ਕਿਹਨਾਂ ਕੋਲ ਸੀ? ਇਹ ਲੈ ਕੇ ਗਿਆ ਸੀ ਆਟੋ?
ਨਹੀਂ, ਆਟੋ ਇਹਨਾਂ ਕਿਰਾਏ ਤੇ ਕੀਤੀ ਨਾ, ਗੱਡੀ ਪਿਛਾਂਹ ਡੱਕ ਤੀ। ਅੱਛਾ। ਉਹਨਾਂ ਆਖਿਆ ਕਿ ਇਹ ਨਾ ਹੋਵੇ ਕਿਰਾਏ ਤੇ ਗੱਡੀ ਵੀ ਲੈ ਕੇ ਗਏ ਆਂ, ਆਪਣੇ ਕੋਲ ਕੋਈ ਖੋਹ ਨਾ ਹੋ ਜੇ।
ਅੱਛਾ।
ਤੇ ਆਪਾਂ ਇੱਥੋਂ ਕਰੀਏ ਕਿਰਾਏ ਤੇ ਆਟੋ, ਤੇ ਦੋ ਜਣੇ ਬਹਿ ਗਏ ਉੱਥੇ, ਪੈਸੇ ਲੈ ਕੇ ਗੱਡੀ 'ਚ।
ਠੀਕ ਆ।
ਤੇ ਦੋ ਜਣੇ ਆਟੋ ਤੇ ਆ ਗਏ।
ਆਟੋ ਤੇ ਗਾਂਹ ਚਲੇ ਗਏ।
ਹਾਂ, ਆਟੋ ਤੇ ਗਾਂਹ ਗਏ ਚਲੇ।
ਉਹਨਾਂ ਕੋਲ ਕੀ ਸੀ, ਮਿਲੇ ਨਹੀਂ ਸੀ ਅਜੇ ਉਹਨਾਂ ਨੂੰ?
ਉਹ ਨਹੀਂ, ਉਹਨਾਂ ਨੂੰ ਮਿਲੇ ਹੀ ਨਹੀਂ, ਫੋਨ ਕਰਕੇ ਆਂਹਦੇ ਫਲਾਣੀ ਥਾਂ ਤੇ ਆ ਜਾਓ, ਇਸ ਥਾਂ ਤੇ ਆ ਜਾਓ।
ਅੱਛਾ, ਅੱਛਾ, ਫੇਰ?
ਤੇ ਇਹ ਗੱਲ ਧੋਖਾ ਹੀ ਸੀ ਉਹਨਾਂ ਕਰਨਾ।
ਹਾਂ, ਫੇਰ?
ਫੇਰ ਕੀ, ਜਦੋਂ ਆਟੋ ਪਿਛਾਂਹ ਆਈ ਤੇ ਆ ਕੇ ਗੱਡੀ ਤੇ ਉਹਨੇ ਉਤਾਰਿਆ, ਉਹਨੂੰ ਦੁੱਗਣਾ ਕਿਰਾਇਆ ਦਿੱਤਾ ਨਾ, ਉਹਨੂੰ ਹੱਥ ਜੋੜਿਆ, "ਭਾਊ ਤੂੰ ਜਾ।"
ਅੱਛਾ।
ਫਿਰ ਬਹਿ ਕੇ ਸਾਰਿਆਂ ਉਹਨਾਂ ਸਲਾਹ ਕੀਤੀ ਕਿ ਗੁਰੂਓ, ਇੰਨਾ ਜਿਹੜਾ ਜਿਹੜਾ ਉਹਨਾਂ ਐਡਰੈਸ ਦਿੱਤਾ, ਦੱਸਿਆ ਆਪਾਂ ਨੂੰ, ਉਹ ਥਾਂ ਤੇ ਆਪਾਂ ਗਏ ਆਂ, ਪਰ ਬੰਦੇ ਆਪਾਂ ਨੂੰ ਫੇਰ ਵੀ ਨਹੀਂ ਮਿਲੇ ਗੇ। ਇਹ ਨਾ ਹੋਵੇ ਆਪਣੇ ਨਾਲ ਧੋਖਾ ਹੋ ਜੇ ਤੇ ਆਪਣੇ ਪੈਸੇ ਖੋਹ ਲੈਣ, ਇਹਦੋਂ ਚੰਗਾ ਤਾਂ ਆਪਾਂ ਪਿਛਾਂਹ ਨਿਕਲ ਗਏ।
ਪਿਛਾਂਹ ਨਿਕਲ ਗਏ।
ਉਹਨਾਂ ਸਾਰਿਆਂ ਨੇ ਸਲਾਹ ਕੀਤੀ, ਆਪਾਂ ਪਿਛਾਂਹ ਚੱਲੀਏ। ਉਹ ਫਿਰ ਪਿਛਾਂਹ ਮੁੜ ਪਏ। ਜਦੋਂ ਪਿਛਾਂਹ ਮੁੜ ਪਏ, ਉਹਨਾਂ ਨੂੰ ਫੋਨ ਫਿਰ ਵੀ ਬੰਦੇ ਕਰਨ, ਤੁਸੀਂ ਆਏ ਨਹੀਂ ਜੀ, ہاں، ਤੁਸੀਂ ਆਏ ਨਹੀਂ ਜੀ, ਉਹ ਆ।
ਰੌਲਾ ਤਾਂ ਕੋਈ
ਫਿਰ ਉਹਨਾਂ ਨੇ ਆਖਿਆ ਕਿ ਗੁਰੂਓ, ਜਿਹੜਾ ਜਿਹੜਾ ਤੁਸੀਂ ਐਡਰੈਸ ਦੱਸਿਆ ਸੀ, ਉੱਥੇ ਆਏ ਆਂ। ਹਾਂ। ਤੁਸੀਂ ਉੱਥੇ ਨਹੀਂ ਮਿਲੇ, ਉਦੋਂ ਗਾਂਹ ਅਸੀਂ ਝਾੜੀਆਂ ਬੂਟੀਆਂ 'ਚ ਅੱਪੜ ਗਏ ਆਂ।
ਸਹੀ ਗੱਲ ਐ।
ਠੀਕ ਨਾ, ਸਾਨੂੰ ਨਹੀਂ ਤੁਹਾਡਾ ਸੋਨਾ ਚਾਹੀਦਾ। ਆਹੋ। ਉਹ ਜਵਾਨਾਂ ਜਾਨ ਬਚਾ ਕੇ ਉੱਥੋਂ ਨਿਕਲ ਆਏ ਨੇ।
ਮੈਂ ਇਹ ਵੀ ਗੱਲ ਸੁਣੀ ਸੀ ਵੀ ਇਹਨਾਂ ਦੇ ਮਗਰ ਵੀ ਲੱਗੇ ਸੀ, ਗੱਡੀ ਤਕੜੀ ਸੀ ਜਿਹੜੀ।
ਗੱਡੀ ਉਹਨਾਂ ਲਾ ਲਈ ਨਾ, ਓਸੇ ਕਰਕੇ ਤੈਨੂੰ ਦੱਸਿਆ ਨਾ। ਜਦੋਂ ਉੱਥੋਂ ਨਿਕਲ ਆਏ, ਗੱਡੀ ਬਹਿ ਗਏ ਤਾਂ ਉਹਨਾਂ ਗੱਡੀ ਮਗਰ ਲਾ ਤੀ।
ਗੱਡੀ ਮਗਰ ਲਾ
ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਤਾਂ ਵਾਪਸ ਹੋ ਗਏ ਨੇ, ਹਾਂ। ਉਹ ਫਿਰ ਉਹਨਾਂ ਗੱਡੀ ਮਗਰ ਲਾ ਤੀ। ਇਹਨਾਂ ਜਵਾਨਾਂ ਨੇ ਗੱਡੀ ਭਜਾ ਉਹਨਾਂ ਲੁੱਟਣਾ ਸੀ।
ਉਹਨਾਂ ਲੁੱਟਣਾ ਸੀ ਇਹਨਾਂ ਨੂੰ।
ਉਹਨਾਂ ਨੇ ਆਖਿਆ ਇਹਨਾਂ ਕੋਲ ਕਮਲੇ ਹੈਗੇ ਨੇ ਪੰਜਾਬੀ, ਪੈਸਾ ਇਹਨਾਂ ਕੋਲ ਏ, ਇੱਥੇ ਟਪਾ ਵੀ ਦੇਵਾਂਗੇ, ਗੱਡੀ ਵੀ ਖੋਹਵੋ ਉਹਨਾਂ ਦੀ ਤੇ ਪੈਸੇ ਵੀ ਖੋਹਵੋ।
ਹਾਂ, ਗੱਡੀ ਤਗੜੀ ਸੀ।
ਹਾਂ, ਇਹ ਬੰਦੇ ਸ਼ੈਤਾਨ ਸੀ ਤੇ
ਗੱਡੀ ਤਗੜੀ ਸੀ ਆਂਹਦੇ ਨੇ, ਤਾਂ ਗੱਡੀ ਲੈ ਆਈ ਪੱਟ ਕੇ।
ਹਾਂ, ਗੱਡੀ ਉਹ ਕਿਉਂ ਨੋਵਾ ਦੀ ਮਾਰਕੀਟ ਸੀ
ਜੇ ਛੋਟੀਆਂ ਗੱਡੀਆਂ ਹੁੰਦੀਆਂ ਤੇ ਫੇਰ ਉਹ ਗੱਡੀ ਨੇ ਤੇ ਲੰਘਣਾ ਹੀ ਨਹੀਂ ਸੀ।
ਫੇਰ ਖੋਹੇ ਗਏ। ਫੇਰ ਇਹਨਾਂ ਨਾਲ ਲੁੱਟ ਹੋ ਜਾਣੀ
ਸੀ। ਤੇ ਨਹੀਂ, ਇਹ ਘਟਨਾ ਤੋਂ ਆਪਾਂ ਨੂੰ ਬੜੀ ਸਿੱਖਿਆ ਲੈਣੀ ਚਾਹੀਦੀ, ਜਿਵੇਂ ਦੀ ਇਹ ਘਟਨਾ ਸੀ। ਜੇ ਉਹ ਚਲਾਕ ਨਾ ਹੁੰਦੇ, ਹਾਂਜੀ। ਉਹਨਾਂ ਦੀਆਂ ਗੱਲਾਂ ਵਿੱਚ ਆ ਜਾਂਦੇ, ਫੇਰ ਉਹ ਲੁੱਟੇ ਗਏ ਸੀ।
ਤੇ ਫੇਰ ਲੁੱਟੇ ਗਏ। ਹਾਂ, ਫੇਰ ਲੁੱਟੇ ਗਏ।
ਸਿਰਫ ਉਹਨਾਂ ਨੇ ਚਲਾਕੀ ਵਰਤੀ ਤੇ ਉਹ ਐਸੇ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਏਦਾਂ ਕਿਸੇ ਦੇ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ।
ਨਹੀਂ ਆਉਣਾ ਚਾਹੀਦਾ। ਕੋਈ ਵੀ ਅਣਜਾਣ ਫੋਨ ਆਪਾਂ ਨੂੰ ਆਉਂਦਾ, ਹਾਂ। ਉਹ ਗੱਲਾਂ ਦੇ ਵਿੱਚ ਤੁਸੀਂ ਕਦੇ ਵੀ ਨਾ ਆਵੋ।
ਗੱਲਾਂ ਨਾ ਆਓ, ਕਿਉਂਕਿ ਦੁਨੀਆ ਬੜੀ ਅੱਗੇ ਤੋਂ ਅੱਗੇ ਪਈ
ਵੱਧ ਤੋਂ ਵੱਧ ਦੁਨੀਆ ਪਈ। ਤੇ ਦੂਜੀ ਗੱਲ ਇਹ ਆ, ਲਾਲਚ ਬੁਰੀ ਬਲਾ। ਹਾਂ। ਘੱਟ।
ਤੇ ਸ਼ਾਰਟਕਟ ਦਾ ਤਰੀਕਾ ਹਮੇਸ਼ਾ ਗਲਤ ਹੀ ਹੁੰਦਾ।
ਗਲਤ ਹੀ ਹੁੰਦਾ।
ਉਹਦੇ ਵਿੱਚ ਆਪਾਂ ਨੂੰ ਔਕੜਾਂ ਹੀ ਆਉਣਗੀਆਂ ਜਦੋਂ ਵੀ ਸ਼ਾਰਟਕਟ ਦਾ ਤਰੀਕਾ ਅਪਣਾਓਗੇ। ਤੇ ਸੋ ਇਹ ਅੱਜ ਦੀ ਇਹ ਵੀਡੀਓ ਸੀ ਜਿਹੜੀ ਤੁਹਾਡੇ ਨਾਲ ਘਟਨਾ।
ਸੱਚੀ ਗੱਲ ਏ, ਹਾਂ, ਇਹ ਸੱਚੀ ਗੱਲ ਏ, ਕੋਈ ਝੂਠ ਨਹੀਂ ਹੈਗਾ ਗਾ।
ਇਹ ਬਿਲਕੁਲ ਸੱਚੀ ਘਟਨਾ ਸੀ ਮਿੱਤਰੋ, ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਹਾਂਜੀ। ਤੇ ਸ਼ੇਅਰ ਕਰਨ ਦਾ ਮਕਸਦ ਇਹੀ ਸੀ ਵੀ ਅੱਗੇ ਤੋਂ ਲੈ ਕੇ ਤੁਸੀਂ ਸਾਰੇ ਸੁਚੇਤ ਰਿਹਾ ਕਰੋ ਵੀ ਕੋਈ ਵੀ ਏਦਾਂ ਦੀ ਤੁਹਾਨੂੰ ਕੋਈ ਬਾਹਰੋਂ ਫੋਨ ਆਉਂਦਾ ਹੈ ਜਾਂ ਕਿਸੇ ਦੇ ਝਾਂਸੇ ਵਿੱਚ ਨਹੀਂ ਆਉਣਾ।
ਜੇ ਉਹ ਬੰਦੇ ਨੂੰ ਫੋਨ ਆਇਆ ਤਾਂ ਫੋਨ ਤੁਹਾਨੂੰ ਵੀ ਆ ਸਕਦਾ।
ਹਾਂ, ਕਿਸੇ ਦੇ ਝਾਂਸੇ ਵਿੱਚ ਨਹੀਂ ਆਉਣਾ।
ਨਹੀਂ ਆਉਣਾ ਗਾ।
ਆਪਦੀ ਯਾਨੀ ਕਿ ਸੇਫਟੀ ਆਪਦੇ ਹੱਥ ਹੁੰਦੀ ਹੈ।
ਹਾਂਜੀ।